ਮੇਰੇ ਤੋਂ ਬੇਟੀ ਨੂੰ ਮੈਸੇਜ ਹੋ ਗਿਆ ਹੀ ਗਲਤੀ ਨਾਲ ਹੈਲੋ ਤੇ ਫਰੈਂਡ ਦਾ ਬਸ ਕੇਸ ਰੱਖਿਆ ਸੀ ਮੇਰੇ ਜੁੜਾ ਕੀਤਾ ਸੀ ਜੇ ਤੁਹਾਡੇ ਸਾਹਮਣੇ ਪਰਨਾ ਪੰਨਾ ਸੀ ਤੇ ਉਸ ਤੋਂ ਬਾਅਦ ਉਹਨੇ ਮੇਰੇ ਕੇਸ ਕਤਲ ਕੀਤੇ ਗਰਮ ਪਾਣੀ ਪਾ ਕੇ ਮੇਰੇ ਉੱਪਰ ਤਿੰਨ ਚਾਰ ਵਾਰ ਕੇਸ ਟਾਰੀ ਤਾਂ ਇਹ ਹੈ ਹੀ ਨਹੀਂ ਤੀਜੀ ਪਹਿਲੀ ਗੱਲ ਤਬ ਡਿਫਲਟਰ ਬੰਦਾ ਸੀ ਬਿਲਕੁਲ ਕੇਸ ਟਾਰੀ ਪਹਿਲਾਂ ਤੀਜੀ ਇਹ 3-4 ਮਹੀਨੇ ਪਹਿਲਾਂ ਉਸ ਤੋਂ ਬਾਅਦ ਇਹਨੇ ਸਾਰਾ ਕੁਝ ਛੜ ਚੁੱਕਿਆ ਜੀ ਇਹ ਹੁਣ ਤਾਂ ਇਹ ਪੋਨੀ ਰੱਖ ਦਦੀ ਜੀ ਕੈਪ ਲੈ ਕੇ ਰੱਖ ਦਦੀ ਬਾ ਪਹਿਲਾਂ ਵੀ ਕੇਸ਼ ਘਟਵਾਏ ਹੋਏ ਨੇ ਕਿੰਨਾ ਚਿਰ ਦੇ ਬੰਦਰਾ ਵੀ ਨੇ ਇਹ ਕਿਹੜਾ ਹੈ 824 ਹੈ ਕਿੰਨੇ ਦੇ ਲੈਂਦੇ ਲੰਪ ਖਾ ਲੈਂਦਾ ਚੁੱਪੇ ਦੇ ਮਰ ਕੋਲੋਂ 45 ਦਾ ਦੀਗਾ ਡਿਸਕਾਊਂਟ ਜਰ ਰਿਪੈਂਟ ਕਰਦੇ ਨੇ ਚੱਲਦੇ ਨੇ ਲੈਂਦੇ ਕਿ ਨਾ ਕੈਸ਼ ਨੇ ਹੈ ਟਾਰ ਕਰਕੇ ਕੈਸ਼ ਬੰਦ ਕਰਾ ਕ੍ਰੈਡਿਟ ਕਾਰਡ ਤੇ ਆਫਰਤੀ ਕਿਹੜਾ 124 ਹੈ ਕਿਹੜਾ 120 ਹੈ ਆ ਗਿਆ ਇਹ ਪੰਜਾ ਲੈ ਅੰਦਰ ਅभी ਮੈਂ ਸੈਟਅਪ ਆ ਤੇ ਉਹ ਵੱਡਾ ਹੋ ਗਿਆ ਨਾ ਮੈਮਰੀ ਲੈ ਉਹ ਕਾਇਦ ਲੈਣਾ ਕਹਿੰਦੇ ਹੋਰ ਕੈਸਾ ਬੋਗੈ ਰਹੀ ਉਹਦਾ ਨਾ ਕਿੰਝ ਜ਼ਿਆਦਾ ਪੈਂਦਾ ਜਿਹਾ ਗ로우 ਆਇਆ ਆ ਮੈਂ ਤਾਂ ਲਿਸਟ ਨੂੰ ਡਿਸਪੀਅਰ ਕਰਦੇ ਹਾਂ ਇਹਨਾਂ ਆ ਗਿਆ ਉਹ ਤਾਂ 15 ਜਾਨ ਮੈਨੂੰ ਵੀ 4 ਦਿਨ ਮੇਰੇ ਤੋਂ ਇੱਕ ਬੇਟੀ ਨੂੰ ਮੈਸੇਜ ਹੋ ਗਿਆ ਹੀ ਗਲਤੀ ਨਾਲ ਹੈਲੋ ਤੇ ਫਰੈਂਡ ਦਾ ਬਸ ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਕੁਛ ਨਹੀਂ ਕੀਤਾ ਉਹ ਬੰਦੇ ਕਾਲੇ ਝੜ ਮੈਂ ਕੰਮ ਤੇ ਸਵੇਰੇ ਗਿਆ 5 ਵਜੇ ਕੰਮ ਤੇ ਮੈਨੂੰ ਲੈ ਕੇ ਗਏ ਉਸ ਤੋਂ ਬਾਅਦ 6:30 6:30 ਪੌਣੇ 7 ਵਜੇ ਉਹਨੂੰ ਕੁੱਟੇ ਹੀ ਉੱਥੇ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੇਰੇ ਪੱਧਨ ਲਗਾ ਹੱਥ ਮੇਰੇ ਤੋਂ ਬਾਗੀ ਮਗਰ ਬੰਨ ਕੇ ਰੱਸੀ ਬੰਨ ਲਈ ਰੱਸੀ ਬੰਨ ਗਈ ਉਸ ਤੋਂ ਬਾਅਦ ਮੈਨੂੰ ਮੈਨੂੰ ਕੁੱਟ ਕੇ ਪਿੰਡ ਕਾਲੇ ਝੜ ਤੋਂ ਪਿੰਡ ਲੈ ਆਈ ਮਲਕੋ ਉਸ ਤੋਂ ਬਾਅਦ ਕੁੱਟ ਕੇ ਮੇਰੇ ਤੇ ਮੇਰੇ ਸਰਚ ਕੀਸਾ ਕੇਸ ਰੱਖਿਆ ਸੀ ਮੇਰੇ ਜੁੜਾ ਕੀਤਾ ਸੀ ਜੇ ਤੁਹਾਡੇ ਸਾਹਮਣੇ ਪਰਨਾ ਪੰਨਾ ਹੋਸੀ ਆਹ ਦੇਖੋ ਕਰਨਾ ਪੜਾਇਆ ਪਈ ਤੇ ਉਸ ਤੋਂ ਬਾਅਦ ਉਹਨੇ ਮੇਰੇ ਕੇਸ ਕਤਲ ਕੀਤੇ ਗਰਮ ਪਾਣੀ ਪਾ ਕੇ ਮੇਰੇ ਉੱਪਰ ਤਨੋਂ ਚਾਰ ਵਾਰ ਪਰਿਆਸ ਮੂਹਤੇ ਫੜੇ ਸੰਤਾ ਦੀਨੀ ਉਸ ਤੋਂ ਬਾਅਦ ਉਹ ਕਰਾਇਆ 3 ਡੀ ਵੀ ਟੌਰਚਰ ਪੂਰਾ ਕੀਤਾ ਹੀ ਇਸ ਕਿਹਨਾਂ ਕਤਲ ਕੀਤਾ ਕੇਸ ਗੁਰਜਾਂਟ ਸਿੰਘ ਨੇ ਕੋਣਾ ਕੁੜੀ ਦਾ ਕੁੜੀ ਦਾ ਕੋਸਮ ਲਾਦਾ ਜੀ ਤੇ ਬਲਜੀਤ ਸਿੰਘ ਦੀ ਨਾਲੇ ਉਹਨੇ ਬਲਜੀਤ ਸਿੰਘ ਨੇ ਮੇਰੇ ਚੱਪਲਾ ਮਾਰੀ ਮੂੰਹ ਤੇ ਫੁੱਪਰ ਪਛਾਪ ਕੀਤਾ ਜੀ ਤੇ ਗੁਰਜੰਟ ਸਿੰਘ ਨੇ ਮੇਰੇ ਉੱਪਰ ਪਾਲ ਕੱਟ ਕੇ ਪਿਸ਼ਾਬ ਕੀਤਾ ਕਿੱਥੇ ਕੀਤੀ ਹੈ ਕੁੱਟਮਾਰ ਫਤਿਹ ਮੇਰੀ ਇਹ ਪਿੰਡ ਪਿੰਡ ਦੀ ਫਿਰਨੀ ਦੀ ਬਾਹਰ ਖੰਬੇ ਨਾਲ ਬੰਨ੍ਹ ਕੇ ਮੇਰੇ ਉੱਪਰ ਪੂਰਾ ਟਾਰਚਰ ਕੀਤਾ ਹੀ ਮੈਨੂੰ ਆਪੇ ਕੁੱਟ ਮਾਰ ਕੇ ਮੇਰੇ ਕਾਲਾ ਦਿਲ ਪਾ ਕੇ ਮੈਨੂੰ ਕਾਲਾ ਕਰਕੇ ਮੇਰੇ ਪਿੰਡੋਂ ਕੱਢਿਆ ਕਿਹੜਾ ਕਢਾਇਆ ਹੈ ਅੱਜ ਗੱਲ ਪਿੰਡ ਚ ਕਿਹੜਾ ਕਢਾਇਆ ਹੈ ਕਢਾਇਆ ਹੈ ਯਾਰ ਉਹ ਉਹ ਵੀ ਉਹ ਵੀ ਉਹ ਵੀ ਸਕਦਾ ਤੁਸੀਂ ਉਹ ਟੋਕੀ ਪਾਉਣੇ ਉਹ ਕਾਰ ਪਾਈ ਦੀ ਸਰ ਮੈਂ ਇਹ ਗੱਲ ਝੂਠਾਈ ਬੇ ਸੱਕਦੀ ਜੋ ਵਾਰਜ ਹੋ ਜੇ ਮੇਰੇ ਸਾਕੇ ਕੁੜੀ ਵਾਲੇ ਕੋ ਚੱਕਰ ਦੇਗਾ ਹੈ ਗੋਲੀ ਮਾਰ ਦਵੇ ਹਾਂ ਮੈਂ ਕੁੜੀ ਵਾਲੇ ਚੱਕਰ ਮੈਂ ਦੱਸਦੀ ਮੰਨ ਜਾ ਹੈ ਹੁਣ ਅਜ ਕੁੜੀ ਮੈਂ ਹੁਣ ਵੀ ਦੱਸਦੀ ਮੰਨ ਤਿਆਰ ਆਂ ਤੇ ਉਸ ਤੋਂ ਬਾਅਦ ਜਦੋਂ ਮੇਰੇ ਕੇਸ ਕਤਲ ਕੀਤੇ ਮੈਂ ਇਹ ਸਾਬ ਇਨੀ ਸਾਬ ਚਾਹਦਾ ਮੈਨੂੰ ਕੇਸ ਟਾਰੀ ਤਾਂ ਇਹ ਹੈ ਹੀ ਨਹੀਂ ਤੀ ਪਹਿਲੀ ਗੱਲ ਤਬ ਡਿਫਾਲਟਰ ਬੰਦਾ ਤੋ ਬਿਲਕੁਲ ਕੇਸ ਟਾਰੀ ਪਹਿਲਾਂ ਤੀ ਜੀ ਇਹ 3-4 ਮਹੀਨੇ ਪਹਿਲਾਂ ਉਸ ਤੋਂ ਬਾਅਦ ਇਹਨੇ ਸਾਰਾ ਕੁਝ ਛੜ ਚੁੱਕਿਆ ਜੀ ਇਹ ਹੁਣ ਤਾਂ ਇਹ ਪੁੰਨੀ ਰੱਖ ਦਤੀ ਜੀ ਕੈਪ ਲੈ ਕੇ ਰੱਖਦਾ ਸੀ ਪਹਿਲਾਂ ਵੀ ਕੇਸ਼ ਕਟਵਾਏ ਹੋਏ ਨੇ ਕੰਨਾਂ 'ਚ ਇਹਦੇ ਬੰਦਰਾ ਵੀ ਨਹੀਂ ਅਲਰੇਡੀ ਦੇਖ ਸਕਦੇ ਹੋ ਵੀਡੀਓ 'ਚ ਸਾਰਾ ਕੁਝ ਪ੍ਰੋਪਰ ਦਿਖ ਰਿਹਾ ਤੇ ਇਹ ਮੇਰੇ ਘਰ ਵਾਲੇ ਮੈਂ ਫੋਨ ਤੇ ਮੈਸੇਜ ਕਰਦਾ ਸੀ ਕਿ ਕਿਸੇ ਸਾਡੇ ਘਰ ਦੇ ਜਿਹੜਾ ਪਰਸਨਲ ਨੰਬਰ ਘਰੇ ਆ ਜੀ ਉਹਦੇ ਤੇ ਮੈਂ ਇਹ ਇਹ ਨੰਬਰ ਲਿੱਤਾ ਮੇਰੇ ਭਰਾ ਨਾਲ ਕੰਮ ਤੇ ਜਾਂਦਾ ਸੀ ਇਹ ਇਹਦਾ ਕਈ ਵਾਰ ਫੋਨ ਫੋਨ ਆ ਗਿਆ ਹੋਊ ਘਰੋਂ ਉਹਨੇ ਕਿਹਾ ਵੀ ਆ ਫੋਨ ਆਇਆ ਤੇਰਾ ਫੋਨ ਕੱਟ ਕੇ ਨੇ ਨੰਬਰ ਕੱਢ ਲਿਆ ਉਹ ਕਿਤੇ ਮੇਰੇ ਘਰ ਆਲੇ ਨੰਬਰ ਤੇ ਮੇਰੇ ਘਰ ਦਾ ਫਿਰ ਆਪਣੇ ਚਾਚੇ ਵਾਲੇ ਨੂੰ ਇਹ ਮੈਸੇਜ ਕਰਦਾ ਆਪਣੇ ਚਾਚੇ ਦੇ ਫੋਨ ਤੇ ਸਪੈਸ ਕੀ ਹੈ ਜਿੱਥੇ ਪਿੰਡ ਖੜਾ ਜੀ ਇਹਨਾਂ ਨੂੰ ਪਤਾ ਕਰ ਲੋ ਤੇ ਡਿਫਾਲਟ ਰ ਬੰਦਾ ਹੋ ਬਿਲਕੁਲ ਨਸੀਡੀ ਹੈ ਜਿਹੜੀ ਉਹ ਦਸਤਾਰ ਦੀ ਗੱਲ ਕਰਦੇ ਨੇ ਤਾਂ ਗੱਲੇ ਨਹੀਂ ਹੋਈ ਵੀ ਮੇਰੇ ਇਹ ਯਾਤਰਾਲਾ ਹੈ ਜਾਂ ਕੋਈ ਪ੍ਰਕਾਰ ਜੋ ਵੀ ਹੈਗਾ ਉਹ ਤਾਂ ਬਿਲਕੁਲ ਇਹ ਗੱਲ ਨਹੀਂ ਉਹਨੇ ਕੁਛ ਵੀ ਨਹੀਂ ਪਾਇਆ ਹਾਂ ਮੈਸੇਜ ਹੀ ਕੋਈ ਨਹੀਂ ਕਰਦਾ ਤੇ ਬੇਟਾ ਸਾਡੇ ਘਰੇ ਕਰਦਾ ਤੇ ਜੇ ਮੇਰੇ ਘਰ ਕਰਦਾ ਹਾਂ ਮੇਰੇ ਬੇਟੀ ਵੀ ਨਹੀਂ ਕਰਦਾ ਪਹਿਲਾਂ ਜੇ ਮੇਰੀ ਬੇਟੀ ਸਹੀ ਸੀ ਤਾਂ ਹੀ ਮੈਨੂੰ ਉਹਨੇ ਕਿਹਾ ਵੀ ਪਾਪਾ ਮੈਨੂੰ ਮੈਸੇਜ ਆ ਰਿਹਾ ਹੈ ਜੇ ਫਿਰ ਮੈਂ ਜਲਦੀ ਫਿਰ ਸੇਟੀ ਕੋਲ ਕੁਮਹੀ ਰੱਖੂੰਗਾ ਪਪਾ ਰਾਜੀਨਾਮਾ ਹੋ ਗਿਆ ਬਕਾਇਦਾ ਹੋ ਗਿਆ ਚੌਂਕੀ ਚ ਤੇ ਉਹ ਜੀ ਇਹ ਉੱਥੇ ਜਾ ਕੇ ਐਡਮਟ ਹੋ ਗਏ ਹਸਤਾਲ ਉਸ ਤੋਂ ਬਾਅਦ ਫਿਰ ਇਹ ਆ ਇਸੇ ਬਾਅਦ ਚ ਬਣਾ ਮੈਂ ਮੰਗਦਾ ਇਹ ਕਰਦਾ ਜੀ ਦੇਖੋ ਜਿਹੜਾ ਇਹ ਕਹਿ ਰਹੇ ਨੇ ਵੀ ਸਦਕੇ ਸੋ ਵੀ ਅਦਵੀ ਹੋਏ ਤਾਂ ਜਾਂ ਕੁਕਾਰ ਲਾਹੇ ਨੇ ਜਿਹਦੇ ਕੁਕਾਰ ਮਤਲਬ ਗੱਤਰਾ ਜਾਂ ਕਸ਼ਹਿਰਾ ਸਾਹਿਬ ਜਾਂ ਜੋ ਵੀ ਕੁਕਾਰ ਤੇ ਦੇ ਜੇ ਉਹ ਅਸੀਂ ਲਾਹੇ ਨੇ ਜਾਂ ਪਿੰਡ ਨੇ ਵੀ ਲਾਹੇ ਨੇ ਜਾਂ ਮੈਨੇ ਵੀ ਲਾਹੇ ਨੇ ਕਿਸੇ ਨੇ ਵੀ ਲਾਹੇ ਨੇ ਤਾਂ ਉਹਦਾ ਮੈਂ ਭੁਗਤਣ ਨੂੰ ਜੋ ਵੀ ਮੈਨੂੰ ਪੰਛੀ ਫਸਾ ਦੇਊਗਾ ਮੈਂ ਭੁਗਤਣ ਨੂੰ ਤਿਆਰ ਆਂ ਲੇਕਿਨ ਜੇ ਇਹ ਹੀ ਗਲਤ ਨੇ ਫਿਰ ਇੱਕ ਫਿਰ ਜਿੰਮਵਾਰ ਨਾ ਫਿਰ ਇਹਦੇ ਤੇ ਕਾਰਵਾਈ ਵੀ ਹੋਣੀ ਚਾਹੀਦੀ ਫਿਰ ਹੁਣ ਦੇਖੋ ਜੀ ਜੇ ਮੇਰੇ ਬੱਚਿਆਂ ਦੀ ਸ਼ੇਰਤੀ ਮੈਂ ਨਹੀਂ ਰੱਖ ਪਾ ਰਿਹਾ ਫਿਰ ਕੌਣ ਰੱਖੂਗਾ ਫਿਰ ਤਾਂ ਕੋਈ ਵੀ ਆ ਸਕਦਾ ਜਦ ਮੇਰੀ ਆਜੀ ਕੋਈ ਸੁਣਵਾਈ ਨਹੀਂ ਹੋ ਰਹੀ ਫਿਰ ਫਿਰ ਮੇਰੇ ਬੱਚਿਆਂ ਤੇ ਤਾਂ ਮੇਰਾ ਪਰਿਵਾਰ ਤੇ ਕੋਈ ਉਹ ਵੀ ਮੇਰੇ ਪੂਰੇ ਰਹਿਣ ਦਾ ਕੀ ਨਹੀਂ ਬਣਦਾ ਅਸੀਂ ਇਹੀ ਮੰਗ ਕਰਦੇ ਜੀ ਮੇਰੀ ਕੋਤੀ ਨੂੰ ਮੈਸੇਜ ਕਰੀ ਮੇਰੇ ਪੁੱਤ ਨੇ ਰਾਤ ਨੂੰ ਉਹ ਡਿਟੇਲ ਕਰੀ ਗਿਆ ਇਹਨੇ ਮੈਨੂੰ ਦੱਸਿਆ ਨਹੀਂ ਚੋਰੀ-ਚੋਰੀ ਕਰੀ ਗਿਆ ਤੜਕਿਓ ਫੇਰੇ ਨੇ ਜਦੋਂ ਚੱਕਿਆ ਇਹ ਬੇਰ ਹਾਲੋਂ ਬੇਹਾਲਾ ਕਿ ਜਿਹਦੀ ਪੁੱਤ ਦੀ ਇੱਜ਼ਤ ਜਾਵੇ ਉਹ ਬਿਆਕੂਲੇ ਹੁੰਦਾ ਐ ਇੱਥੇ ਵੀ ਕੁੱਤੇ ਹੁਣ ਕੇਸ-ਕੇਸ ਕਰੀ ਜਾਂਦੇ ਨੇ ਤੁਸੀਂ ਕੇਸ ਕੱਟ ਤੇ ਤੁਸੀਂ ਕੇਸ ਕੱਟ ਤੇ ਇਹਦਾ ਜ਼ੁਲਮ ਐ ਸਾਡੀ ਬੱਚੀ ਦਾ ਕੋਈ ਜ਼ੁਲਮ ਨਹੀਂ ਅਬ ਦੀ ਜਿੱਥੇ ਵੀ ਸਿਰ ਗਰਦਣਾ ਦਿੰਦੇ ਨੇ ਮਾਰ ਦਿੰਦੇ ਨੇ ਇਸ ਤਰ੍ਹਾਂ ਦੇ ਕੱਟੇ ਹੋਏ ਕੇਸ ਕੱਟੇ ਨੇ ਉਹਦੇ ਰੱਖੀ ਹੋਏ ਕੇਸ ਨਹੀਂ ਕੱਟੇ ਦੋ ਮਹੀਨੇ ਤੋਂ ਉਹਦੀਆਂ ਮੁਰਕੀਆਂ ਪਾਈਆਂ ਹੋਈਆਂ ਨੇ ਔਰ ਟੋਪੀ ਲਈ ਹੋਈ ਐ ਗੁੰਡਾ ਗਰਦੀ ਕਰਦਾ ਖਰਦਾ ਉਹ ਟੀਕੇ ਲਾਉਂਦਾ ਸਮਾਇਕ ਖਾਂਦਾ ਭੁੱਖੀ ਖਾਂਦਾ ਕੁਛ ਨਹੀਂ ਕਰ ਪਰ ਸਾਨੂੰ ਉਹਦਾ ਡਰ ਬਹਤਾ ਮੈਂ ਇਹੀ ਮੰਗ ਕਰਦੀ ਆ ਮੈਂ ਦਰਬਾਰ ਸਾਹਿਬ ਦੇ ਬਾਹਰ ਬੈਠੀ ਆ ਸਾਨੂੰ ਦੰਡ ਲਾ ਦਿਓ ਜਿਹੜਾ ਲਾਉਣਾ ਤੁਸੀਂ ਪਰ ਸਾਨੂੰ ਇਹਨਾਂ ਸਾਥ ਹੁਣ ਮੇਰੇ ਬੱਚੀ ਮੇਰੀ ਸਿਉਨੇ ਦਰ ਤੇ ਹੀ ਆ ਮੇਰਾ ਅੱਜ ਕਾਰਜ ਜਾਂ ਪਾੜ ਕੇ ਦਿਖਾਵਾਂ ਮਨਾ ਤੁਹਾਨੂੰ ਸਿਤਾਰਾ ਮੈਂ ਦੇਖਣਗੇ ਹੋਰ ਕੁਝ ਨਹੀਂ ਮੈਂ ਸੱਚ ਤੇ ਖੜੀ ਆ ਪਰ ਮੈਂ ਕੱਲ ਇਹ ਕਹਿੰਦੀ ਸੀ ਵੀ ਜੋ ਝੂਠ ਬੋਲਦੇ ਨਾ ਮੈਂ ਵੀ ਝੂਠ ਬੋਲੂੰ ਪਰ ਅਸੀਂ ਝੂਠ ਨਹੀਂ ਬੋਲ ਅਸੀਂ ਮੈਂ ਸੱਚ ਤੇ ਖੜੀ ਮੈਂ ਦਰਬਾਰ ਸਾਹਿਬ ਦੇ ਬਾਹਰ ਟਿਕਣੀ ਸਾਨੂੰ ਡੰਡ ਲਾਓ ਜੇ ਅਸੀਂ ਉਹਦੇ ਕਕਾਰ ਲਾਹੇ ਹੋਣ ਜਾਂ ਟੋਬੇ ਚ ਸਿੱਟੇ ਹੋਣ ਜਾਂ ਉਹਦੇ ਪਾਏ ਹੋਣ ਬੇਅਦ ਵੀ ਬਿਲਕੁਲ ਨਹੀਂ ਕੀਤੀ ਜੀ ਉਹ ਮੰਨਦੇ ਆ ਵੀ ਵੀਡੀਓ ਵੀ ਬਣੀ ਆ ਕਿਉਂਕਿ ਉੱਥੇ ਜਿਹੜੇ ਉਹਦੇ ਕੇਸ ਨੇ ਪਹਿਲਾਂ ਉਹ ਕਟੇ ਹੋਏ ਸੀ 2 ਮਹੀਨੇ ਪਹਿਲਾਂ ਉਹਨੇ ਕਟਵਾਏ ਨੇ ਉਲਗ-ਗਲਚਾ ਹੈ ਉਹਦੇ ਵਾਲ ਕੱਟੇ ਹੋਈ ਸੀ ਉਹਨੂੰ ਕੱਟਣਾ ਗਲਤ ਕੰਮਾ ਕਿਉਂਕਿ ਉਹ ਨਾਈ ਦੇ ਜਾ ਕੇ ਮੁਰਜੀ ਕਟਾਉਂਦੇ ਚਲੋ ਸ਼ਰਾਰਤੀ ਅੰਸਰ ਵਿੱਚ ਹੁੰਦੇ ਨੇ ਕਿਸੇ 1% ਨੇ ਕੱਟਦੇ ਤਾਂ ਉਹਦੇ ਲਈ ਐ ਥੋੜੀ ਵੀ ਆਪਾਂ ਪੂਰੇ ਪਿੰਡ ਨੂੰ ਟਾਰਗੇਟ ਕਰਾਂਗੇ ਜੀ ਕਿ ਪੂਰੇ ਪਿੰਡ ਨੇ ਜਿਹਨੂੰ ਐ ਕਰਵਾਇਆ ਕਰੇ ਜੀ ਇਕ ਕਰਨ ਦੀ ਗੱਲ ਕਰਦੇ ਨੇ ਬਿਲਕੁਲ ਬਿਲਕੁਲ ਬੇਬੁਨਿਆਦੀ ਇਲਜ਼ਾਮ ਲਾ ਰਹੇ ਨੇ ਕਿ ਮੇਰੇ ਇੱਕ ਕਾਰ ਲਾ ਕੇ ਟੋਬੇ ਚ ਛਿੜਤੇ ਪੂਰੇ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਜੀ ਇਹਦਾ ਕੈਰੇਕਟਰ ਜੀ ਸ਼ੀਟਾਂ ਵਾਲੀ ਚੌਕੀ ਜਾ ਕੇ ਪਤਾ ਵੀ ਕਰ ਸਕਦੇ ਹੋ ਮੇਰੇ ਹੱਥ ਚ ਵੀ ਨਹੀਂ ਦੋ ਉਹ ਇਹਨਾਂ ਦੇ ਖਿਲਾਫ ਵੀ ਨੇ ਮੈਂ ਬੰਦਾ ਵੀ ਚੌਂਕੀ ਵੀ ਜਾ ਚੁੱਕਿਆ ਕਿਉਂਕਿ ਇਹ ਇਹਨਾਂ ਨੇ ਜਿਹੜੇ ਆਪਣਾ ਆ ਰਾਡ ਹੁੰਦੀ ਆ ਰਾੜਾ ਦੇ ਨਾਲ ਮੋਟਰਸਾਈਕਲ ਦੀ ਜਿਹੜੀ ਗਰਾਰੀ ਹੁੰਦੀ ਹੈ ਜੀ ਉਹ ਵੈਲਡਿੰਗ ਕਰਾਈ ਉਹਦੇ ਦੋਨੇ ਜਿਹੜੇ ਦੋਨੇ ਪਾਸੇ ਦੰਦੇ ਤੇ ਜਿਹੜੇ ਇੱਕ ਪਾਸੇ ਇਹ ਜਦੋਂ ਜੀ ਕਰਦਾ ਕੱਢ ਕੇ ਤੁਰਦੇ ਨੇ ਜੀ ਬੰਦੇ ਤੇ ਇੱਕ ਦੋ ਮੁੰਡਿਆਂ ਦੇ ਮਾਰੇ ਵੀ ਨੇ ਉਹਨਾਂ ਦਾ ਐਫ ਆਈ ਆਰ ਦਰਜ ਵੀ ਨੇ ਐਮ ਐਮ ਆਰ ਵੀ ਆ ਦੇਖੋ ਆ ਮੁੰਡੇ ਦੇ ਮਾਰੀ ਵੀ ਅਚਰਚ ਉਹ ਬੇਕੋਪ ਮਾਰਦੇ ਨੇ ਇਹ ਆ 25 12 2025 ਦੀ ਧਾਰਮਿਕ ਮੁੱਦਾ ਬਣਦੇ ਸਬੰਧ ਵਿੱਚ ਫਾਰਮੇ ਮੈਨੇਜਰ ਮੈਂ ਇਹ ਐਪਲੀਕੇਸ਼ਨ ਦੇ ਚੁੱਕਿਆ ਸੀ ਔਰ ਤਰਨਾ ਦਲ ਤੇ ਇੱਕ ਦੋ ਨੰਬਰ ਨੇ ਮੇਰੇ ਕੋਲ ਤਰਨਾ ਦਲ ਤੇ ਇੱਕ ਸਰਕਾਰ ਕਮੇਟੀ ਇਹਨਾਂ ਨੂੰ ਵੀ ਬਾਕਾਇਦਾ ਇਹਦੇ ਬਿਚੇ ਚ ਦੱਸ ਚੁੱਕਿਆ ਸੀ ਕਿ ਇੱਕ ਨੀਲਾ ਬਾਣਾ ਪਾ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ ਕੱਲ ਨੂੰ ਵੀ ਛੋਡੇ ਤਰਫ ਨੂੰ ਜਬਤਨਾਮ ਹੋਊਗਾ ਇਹਦੇ ਨਾਲ ਵੀ ਪੂਰੀ ਪਬਲਿਕ ਜਿਹੜੀ ਉਹਨੂੰ ਗੁੰਡਾ ਕੀਤਾ ਜਾਊਗਾ ਕਿ ਧਾਰਮਿਕ ਕਿਛੂ ਬੰਦੀ ਪੀ ਇਹਨੂੰ ਕੰਟਰੋਲ ਕੀਤਾ ਜਾਵੇ ਪਰ ਕਿਸੇ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ ਗਿਆ ਹੁਣ ਇਹਨੇ ਜਦੋਂ ਬਾਲ ਕਟਵਾਤੇ ਪਬਲਿਕ ਦੁਖੀ ਹੋਈ ਤੇ ਜਿਹੜਾ ਤੋਂ ਉਹ ਵੀ ਲਾ ਲੋ ਇਹਨਾਂ ਨੇ ਜਿਹੜਾ ਵੀ ਕਰਿਆ ਇਹਨਾਂ ਨੇ ਤਾਂ ਕੰਨ ਕਰਿਆ ਕਦੇ ਨਹੀਂ ਕਰਿਆ ਸਾਡੇ ਪਿੰਡ ਕਦੇ ਨਹੀਂ ਇਸ ਤਰ੍ਹਾਂ ਦਾ ਕੰਮ ਹੋਇਆ ਕਦੇ ਵੀ ਇਹ ਫਸਟ ਟਾਈਮ ਹੋਇਆ ਵੀ ਕਿਉਂਕਿ ਜਦੋਂ ਪਹਿਲਾਂ ਤਾਂ ਇਹ ਗੁੰਡਾਗਰਦੀਆਂ ਕਰਨੀਆਂ ਸੋ ਲੋਕਾਂ ਦੇ ਘਰਾਂ ਤੱਕ ਜਾਣ ਲੱਗੇ ਜਿਹੜੀ ਉਹਦੇ ਕੇਸ ਕੱਟੇ ਨੇ ਉਹ ਆਪਾਂ ਕਹਿੰਦੇ ਬਿੰਦਰ ਜੋਗ ਗੱਲ ਆ ਜੀ ਉਹਦੇ ਚਾਚੇ ਨੇ ਕੱਟੇ ਨੇ ਤਾਂ ਉਹ ਕੋਈ ਹੱਕ ਨਹੀਂ ਬਣਦਾ ਸੀ ਜੋ ਉਹਨਾਂ ਨੂੰ ਚਲੋ ਬਣਦੀ ਹੈ ਕਾਰਵਾਈ ਉਹਨਾਂ ਤੇ ਕਰੋ ਪੁਲਿਸ ਵੱਲੋਂ ਇਹ ਮੰਗ ਕਰਦੇ ਨੇ ਕਿ ਤਾਂ ਜੀ ਜੇਕਰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਸਾਡੇ ਪਿੰਡ ਦੇ ਵਿੱਚ ਜਿਹੜਾ ਇਹ ਗਲਤ ਫਲਾਇਆ ਗਿਆ ਕਿ ਤਾਂ ਇਹਨਾਂ ਤੇ ਕਾਰਵਾਈ ਬਣਦੀ ਕਿਉਂਕਿ ਇਹਨਾਂ ਨੇ ਇੱਕ ਧਰਮ ਨੂੰ ਆੜ ਤੇ ਲੈ ਕੇ ਕਰਮ ਦੀ ਆੜ ਲੈ ਕੇ ਵੀ ਇਹਨੂੰ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਗਲਤ ਆ ਜੀ ਇਹ ਨਵਾਲਕ ਕੁੜੀ ਆ ਉਹ 17 ਸਾਲ ਦੀ ਉਮਰ ਆ ਉਹਦੀ ਸਾਰੀ ਜਦੋਂ ਆਪਾਂ ਹੁਣ ਇਹ ਤਾਂ ਗੁੰਡੇ ਨੇ ਜੀ ਇਹ ਤਾਂ ਜਵਾਕ ਨੂੰ ਟਰੋਲ ਕਰ ਰਹੇ ਨੇ ਉਹਨੂੰ ਮੈਸੇਜ ਕਰ ਰਹੇ ਨੇ ਜੇ ਕੱਲ ਨੂੰ ਨਹੀਂ ਮਾਂ ਦੇ ਕੀ ਪਤਾ ਰਹਿੰਦਾ ਕਿਸ ਤਰ੍ਹਾਂ ਜਦੋਂ ਹਥਿਆਰ ਲਗੇ ਪਿੰਡ 'ਚ ਘੁਰ ਗਦੇ ਕੱਲ ਨੂੰ ਕਰੇ ਵੀ ਜਾ ਸਕਦੇ ਨੇ ਸਾਡੀ ਪਬਲਿਕ ਤਾਂ ਸੇਫ ਹੀ ਨਹੀਂ ਹੈ ਕਿ ਜੀ ਵਿੱਚ ਸਾਨੂੰ ਟਿਮੈਸ਼ਨ ਬਰੇਸ ਦੀ ਸਿਟੀਪਲ ਹਸਪੀਟਲ ਬਣਾਵੇ ਤੇ ਉਹ ਲਵ ਦੀ ਬਣਾਤਾ ਲੜਕਾ ਹੈਗਾ ਮਲਕੋ ਕੜਨ ਦਾ ਕਿ ਉਹ ਦਾਖਲ ਹੋਇਆ ਸੀਗਾ ਉਹਦਾ ਬਿਆਨ ਲਿਖਿਆ ਇੰਚਾਰਜ ਚੌਕੀ ਸਿੱਟਾ ਆਏ ਨੇ ਉਹਨੇ ਬਿਆਨ ਦੇ ਵਿੱਚ ਜੋ ਜੋ ਲਿਖਾਇਆ ਕਿ ਮੈਨੂੰ ਮੈਂ ਬੋਰਾ ਦਾ ਕੰਮ ਕਰਦਾ ਸੀਗਾ ਕਾਲਾ ਝਾੜ ਪਿੰਡ ਦੇ ਵਿੱਚ ਮੈਨੂੰ ਉੱਥੋਂ 18 ਤਰੀਕ ਨੂੰ ਜਿਹੜੇ ਹੈਗੇ ਮਲਕੋ ਪਿੰਡ ਦੇ ਵਿਅਕਤੀ ਉੱਥੇ ਜਾ ਕੇ ਮੈਨੂੰ ਬੰਨ ਕੇ ਉੱਥੇ ਕੁੱਟਮਾਰ ਕੀਤੀ ਤੇ ਮੈਨੂੰ ਚੱਕ ਕੇ ਲਿਆ ਕੇ ਫਿਰ ਇੱਥੇ ਮਲਕੋ ਪਿੰਡ ਦੇ ਵਿੱਚ ਬੰਨ ਕੇ ਮੇਰੇ ਨਾਲ ਕੁੱਟਮਾਰ ਕੀਤੀ ਜੇ ਮੇਰੇ ਵਾਲ ਕੱਟੇ ਆ ਉਹ ਉਹਦੇ ਬਿਆਨ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਐਫ ਆਈ ਆਰ ਦਰਜ ਕਰ ਲਈ ਹੈ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਪੜਤਾਲ ਤੋਂ ਪਾਇਆ ਗਿਆ ਕਿ ਜਿਹੜਾ ਵਕੂਆ ਸਟਾਰਟ ਹੋਇਆ ਉਹ ਕਾਲਾ ਝਾੜ ਤੋਂ ਸਟਾਰਟ ਹੋਇਆ ਥਾਣਾ ਭਾਜੰਡੜ ਉਹਨਾਂ ਨੂੰ ਜੀਰੋ ਐਫਆਰ ਕੱਟ ਕੇ ਅਸੀਂ ਉੱਥੇ ਅਗਲੀ ਤਫ਼ਤੀਸ਼ ਵਾਸਤੇ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਤਲਾਸ਼ ਦਿੱਤੀ ਹੈ ਇਹਦੇ ਵਿੱਚ ਬਿਆਨ ਦੇ ਅਕੋਰਡਿੰਗ ਤੇ ਪੜਤਾਲ ਦੇ ਅਕੋਰਡਿੰਗ ਇਹੀ ਆਇਆ ਹੈ ਕਿ ਇਹਨੇ ਕਿਸੇ ਲੜਕੀ ਨੂੰ ਮੈਸੇਜ ਵਗੈਰਾ ਕੀਤੇ ਸੀਗੇ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਤੈਸ਼ ਚਾਹ ਕਿਹੜਾ ਹੈਗਾ ਇਹ ਜਿਹੜਾ ਸਟੈਪ ਚੱਕਿਆ ਗਿਆ ਕਿਉਂਕਿ ਉਹ ਪਹਿਲਾਂ ਉਸ ਪਰਿਵਾਰ ਵਾਲੇ ਵੀ ਅਸੀਂ ਬਾਲਕਾਂ ਤਕਨੀਕ ਪਰ ਹੋਇ ਸਿੱਖੇ ਘਾਰਿਆਂ ਚੋਨਾ ਦੀ ਆਂਦੀ ਸੀ ਪਹਿਲੇ ਟਕੇ ਚਲੋ ਉਹ ਜੋ ਬਿਆਨ ਲਖਾਇਆ ਆਪਾਂ ਦਾ ਉਹ ਦੇ ਅਕੋਰਡਿੰਗ ਪਹਿਲਾ ਐਫ ਆਈ ਆਰ ਬੀਪੀ ਜੋ ਤਪतीश ਦੇ ਵਿੱਚ ਆਊਗਾ ਜੋ ਧਾਰਾ ਬਣਦੀ ਹੈ ਤਪतीश ਦੇ ਵਿੱਚ ਉਹ ਕਾਟਾ ਵੱਧਾ ਹੋ ਜਾਊਗਾ ਤਫਤੀਸ਼ ਕਰਨਗੇ ਕਿ ਪਹਿਲਾਂ ਉਹ ਅਮਰਤਾਰੀ ਹੈਗਾ ਸੀਗਾ ਵਕਤ ਹੀ ਉਹਦੇ ਕੇਸਾਂ ਦੀ ਬੇਇਜ਼ਬੀ ਹੋਈ ਹੈ ਜਾਂ ਨਹੀਂ ਹੋਈ ਤੇ ਹੋਰ ਗੱਲਬਾਤ ਜੋ ਵੀ ਤਪतीश ਦੇ ਵਿੱਚ ਸਾਹਮਣੇ ਆਜੂਗੀ ਉਹਦੇ ਅਕੋਰਡਿੰਗ ਹੀ ਇੱਕ ਕਾਰਵਾਈ ਪੁੱਛ ਲਿਆ ਦਿੱਤਾ ਜੀ ਵੀ ਫਲਾਸ ਕਰਾਂਗੇ ਇਹਦੇ ਜਿਹੜੇ ਬਿਆਨ ਦੇ ਉੱਪਰ ਅਸੀਂ ਇਹਦੇ ਜਿਹੜੀ ਲੜਕੀ ਹੈ ਉਹਦੇ ਭਰਾ ਤੇ ਉਹਦੇ ਫਾਦਰ ਤੇ ਬਾਕੀ ਪੰਚਾਇਤ ਨੰਬਰ ਹੈਗੇ ਪਿੰਡ ਦੇ ਤੇ ਸਰਪੰਚ ਚ ਨੰਬਰਦਾਰ ਇਹ ਚਾਰ ਬੰਦੇ ਨੇ ਪ੍ਰਚਾਰ ਕੀਤਾ